ਸੀਡਰ ਆ ਗਿਆ ਵੀਰੇ, ਬਾਈ ਮਾਡਲ ਹੈ ਤੇ ਨਾਲ ਦੇ ਬਲੇਡ ਨੇ ਵੀਰੇ, ਨੱਬੇ ਪਚਾਨਵੇਂ ਪੈਸੇ ਬਲੇਡ ਨੇ, ਦਿਖਾ ਦਿਓ ਵੀਰੇ, ਰੰਗ ਵੀ ਨਹੀਂ ਉਤਰਿਆ ਬਲੇਡਾਂ ਦਾ ਹਲੇ।
ਜੀ ਬਾਈ ਜੀ। ਜੀ ਬਾਈ ਜੀ। ਜੀ ਬਾਈ, ਸਹੀ ਗੱਲ ਹੈ ਬਾਈ।
ਬਾਈ ਮਾਡਲ ਹੈ, ਲੇਜ਼ਰ ਕਟਿੰਗ ਚ ਹੈ ਵੀਰੇ, ਪੂਰਾ ਸੋਹਣਾ ਪੀਸ ਹੈ, ਅੱਠ ਫੁੱਟ ਹੈ ਜੀ।
ਜੀ ਬਾਈ ਜੀ। ਜੀ ਬਾਈ।
ਇਹ ਪਿੰਨਾਂ, ਇਹ ਪਿੰਨ ਕੱਢ ਕੇ ਰੂਟਾਵੇਟਰ ਵੀ ਬਣ ਜਾਂਦਾ ਬਾਈ ਜੀ।
ਠੀਕ ਹੈ ਜੀ।
ਅੱਛਾ ਅੱਛਾ ਬਾਈ।
ਹਾਂ, ਪਿੰਨ ਕੱਢ ਕੇ ਰੂਟਾਵੇਟਰ, ਦੋ ਨਟ ਖੋਲਣੇ ਪੈਣਗੇ ਦੋਨਾਂ ਸਾਈਡਾਂ ਤੋਂ, ਚਾਰ ਨਟ ਖੋਲਣੇ ਪੈਣਗੇ ਜੀ, ਤੇ ਪਿੰਨ ਕੱਢੋ ਰੂਟਾਵੇਟਰ ਬਣ ਜਾਂਦਾ ਇਹਦਾ ਜੀ।
ਜੀ ਬਾਈ।
ਠੀਕ ਹੈ ਜੀ।
ਠੀਕ ਆ ਬਾਈ। ਆਹ ਵਾਲੇ ਪਿੰਨ ਬਾਈ?
ਹਾਂ ਹਾਂ ਜੀ, ਆਹ ਵਾਲੀ ਪਿੰਨ ਜੀ, ਤੇ ਰੂਟਾਵੇਟਰ ਬਣ ਜਾਂਦਾ।
ਆਹ ਵਾਲੇ ਪਿੰਨ, ਠੀਕ ਆ ਬਾਈ।
ਅੱਠ ਫੁੱਟ ਹੈ ਜੀ ਤੇ ਬਾਈ ਮਾਡਲ ਹੈ ਜੀ, ਨਾਲ ਦੇ ਬਲੇਡ ਹੈਗੇ ਨੱਬੇ ਪਚਾਨਵੇਂ ਪੈਸੇ ਬਲੇਡ ਨੇ ਵੀਰੇ।
ਜੀ ਬਾਈ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਇਹਦਾ ਰੇਟ ਹੈ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਬਾਕੀ ਮਾਨਤਾਨ ਕਰਦਾ ਥੋੜਾ ਮੋਟਾ ਮੌਕੇ ਤੇ। ਹਾਂ, ਮਾਨਤਾਨ ਹੋ ਜਾਊਗਾ ਮੌਕੇ ਤੇ ਮਾੜਾ ਮੋਟਾ ਜੀ।
ਮੌਕੇ ਤੇ ਬਾਈ, ਠੀਕ ਆ ਬਾਈ।
ਵੀਰੇ ਜਗਜੀਤ ਦਾ ਜੀ,
ਜਗਜੀਤ ਦਾ
ਠੀਕ ਹੈ ਜੀ।
ਔਰੰਜ ਕਲਰ ਚ ਹੈ ਜੀ, ਜਗਜੀਤ ਦਾ ਜੀ, ਸੱਤ ਫੁੱਟ ਹੈ ਜੀ ਤੇ ਬਾਈ ਮਾਡਲ ਹੈ ਵੀਰੇ।
ਬਾਈ, ਠੀਕ ਆ। ਜੀ ਬਾਈ ਜੀ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਹਾਂ, ਬਾਈ ਮਾਡਲ ਹੈ ਜੀ, ਤੇ ਬਲੇਡ ਤਾਂ ਹੈਗੇ ਨੇ ਵੀਰੇ ਪੈਂਤੀ ਕੁ ਪੈਸੇ ਨੇ ਇਹਦੇ ਨਲਕੇ ਨਾਲ, ਨਵੇਂ
ਠੀਕ ਠੀਕ ਆ ਬਾਈ।
ਹਾਂਜੀ ਹਾਂਜੀ।
ਬਦਲਾਣੇ ਪੈਣਗੇ ਜੀ।
ਠੀਕ ਹੈ
ਤੇ
ਠੀਕ ਆ ਬਾਈ, ਠੀਕ ਆ ਬਾਈ।
ਜੀ।
ਗੇਅਰ ਡਰਾਈਵ ਚ ਹੈ ਵੀਰੇ ਯਾਰ।
ਠੀਕ ਹੈ।
ਠੀਕ ਆ ਬਾਈ, ਠੀਕ ਆ।
ਹਾਂ, ਗੇਅਰ ਡਰਾਈਵ ਚ ਹੈ ਜੀ, ਸੱਤ ਫੁੱਟ ਹੈ ਤੇ ਜਗਜੀਤ ਜਗਜੀਤ ਦੀ ਮੋਹਰ ਲੱਗੀ ਹੋਈ ਵੀਰੇ ਆ ਪਈ ਹੈ ਜੀ।
ਜੀ ਬਾਈ।
ਇਹ ਔਰੰਜ ਕਲਰ ਚ ਵੀ ਬਣਾਈ ਬਣਾਈ ਸੀ ਇਹਨਾਂ ਨੇ ਤੇ
ਆ ਦੀ ਹਾਂ।
ਠੀਕ ਹੈ।
ਠੀਕ ਆ ਬਾਈ, ਠੀਕ ਆ।
ਸਵਰਾਜ ਕੰਪਨੀ ਨੂੰ ਦਿੱਤੇ ਸੀਗੇ।
ਹਾਂਜੀ।
ਠੀਕ
ਤੇ ਡਿਸਕ ਡਰਾਈਵ ਹੈ ਵੀਰੇ, ਆਹ ਦੇਖੋ
ਠੀਕ ਹੈ। ਆਲੇ ਦੁਆਲੇ ਦਿਓ ਜੀ ਜਾਣਕਾਰੀ।
ਠੀਕ।
ਆ ਵੀਰੇ, ਡਿਸਕ ਡਰਾਈਵ ਹੈ ਜੀ,
ਇੱਕ ਮਿੰਟ ਬਾਈ।
ਹਾਂਜੀ।
ਡਿਸਕਾਂ ਨੇ ਇਹਦੇ ਸਟੀਲੀ ਸਾਰੀਆਂ ਜੀ ਵੀਰੇ, ਨਵੇਂ
ਠੀਕ
ਠੀਕ ਹੈ ਜੀ।
ਮਾਡਲ ਚ ਜੀ। ਹਾਂ ਜੀ, ਤੇ ਇਹ ਵੀ ਰੂਟਾਵੀਟਰ ਬਣ ਜਾਂਦਾ ਵੀਰੇ ਇਹਦਾ।
ਠੀਕ ਆ ਬਾਈ, ਠੀਕ ਆ। ਇਹ ਵੀ ਬਣ ਜਾਂਦਾ, ਠੀਕ ਆ ਬਾਈ।
ਹਾਂ, ਇਹ ਵੀ ਰੂਟਾਵੀਟਰ ਬਣ ਜਾਂਦਾ ਜੀ। ਤੇ ਇਹਦੇ ਨਟ ਨਟ ਖੋਲਣੇ ਪੈਂਦੇ ਨੇ ਜੀ।
ਠੀਕ ਆ ਬਾਈ। ਠੀਕ ਹੈ, ਨਾਲ ਖੁੱਲਦੇ ਨੇ ਜੀ ਬਾਈ।
ਹਾਂ, ਨਟ ਖੋਲਣੇ ਪੈਂਦੇ ਨੇ ਜੀ।
ਠੀਕ ਆ। ਇਹਦੀ ਮੰਗ ਦੱਸੋ ਬਈ ਸੱਚ ਬਈ ਰੇਟ ਬਾਈ।
ਤੇ ਇਹ ਇਹਦੀ ਮੰਗ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਜਗਜੀਤ ਦਾ ਜੀ, ਸੱਤ ਫੁੱਟਾ ਬਾਈ ਮਾਡਲ ਜੀ, ਇੱਕ ਲੱਖ ਪਚਵੰਜਾ ਹਜ਼ਾਰ, ਬਾਕੀ ਮਾਨਤਾਨ ਕਰ ਦਾਂਗੇ ਵੀਰੇ, ਪੂਰਾ ਸੋਹਣਾ ਪੀਸ ਹੈ ਜੀ।
ਠੀਕ ਆ ਬਾਈ, ਸੱਤ ਫੁੱਟ ਬਾਈ।
ਠੀਕ ਹੈ ਜੀ।
ਸੋਹਣਾ ਪੀਸ ਆ, ਹਾਂ ਦੇਖਣ।
ਹਾਂ, ਪੀਡੀਸੀ ਵਾਲਾ ਵੀਰੇ ਰਾਜਪੁਰੇ ਦਾ ਸੁਪਰ ਸੀਡਰ,
ਠੀਕ
ਠੀਕ ਆ ਬਾਈ।
ਅੱਠ ਫੁੱਟਾ ਹੀ, ਨਾਲ ਦੀ ਬਲੇਡ ਪਏ ਨੇ ਇਹਦੇ ਨੱਬੇ ਪੈਸੇ ਜੀ,
ਹੈ ਜੀ।
ਠੀਕ ਆ ਬਾਈ।
ਠੀਕ ਹੈ ਜੀ।
ਪਚਾਸੀ ਲਾ ਲਓ, ਨੱਬੇ ਲਾ ਲਓ ਜੀ।
ਠੀਕ ਹੈ ਜੀ।
ਜੀ ਬਾਈ, ਜੀ ਬਾਈ।
ਠੀਕ ਹੈ ਜੀ, ਅੱਠ ਫੁੱਟ ਹੈ ਜੀ, ਤੇ ਇਹ ਵੀ ਰੂਟਾਵੇਟਰ ਬਣਦਾ ਵੀਰੇ, ਇਹਦੇ ਵੀ, ਹਾਂ, ਇਹਦੇ ਵੀ ਨਟ ਖੁੱਲਦੇ ਨੇ ਜੀ।
ਇਹ ਵੀ ਬਣ ਜਾਂਦਾ ਬਾਈ। ਹਾਂ ਬਾਈ, ਆਹ ਵਾਲੇ ਨਾਲ, ਠੀਕ ਆ ਬਾਈ।
ਤੇ ਇਹ ਪਿੱਛੇ ਬਾਕੀਆਂ ਦਾ ਹਿੱਸਾ ਦਾ ਇੱਥੇ ਹੋ ਜਾਂਦਾ ਅਟੈਚ, ਤੇ ਇਹਦੇ ਪਿੱਛੇ ਹੀ ਹੈ ਬਾਈ।
ਠੀਕ ਆ ਬਾਈ। ਠੀਕ ਆ
ਠੀਕ ਹੈ ਜੀ।
ਹਾਂ, ਇਹ ਹਿੱਸਾ ਟੈਂਕੀ ਟੈਂਕੀ ਪਿੱਛੇ ਉਤਰ ਜਾਂਦੀ ਹੈ ਇਹਦੀ ਜੀ।
ਬਾਈ, ਠੀਕ ਆ। ਠੀਕ ਠੀਕ ਆ ਬਾਈ, ਠੀਕ ਆ।
ਰੂਟਾਵੇਟਰ ਬਣਾਉਣਾ ਜੀ ਬਹੁਤ ਸੌਖਾ ਪੜਦਾ ਜੀ ਇਹ। ਅੱਠ ਫੁੱਟ ਹੈ ਜੀ, ਇਹ ਪੈ ਜੂਗਾ ਵੀਰੇ ਇੱਕ ਲੱਖ ਸੱਠ ਹਜ਼ਾਰ ਦਾ ਆਪਾਂ ਨੂੰ।
ਠੀਕ ਹੈ ਜੀ।
ਇੱਕ ਲੱਖ ਸੱਠ ਹਜ਼ਾਰ ਬਾਈ, ਠੀਕ ਆ।
ਹਾਂ, ਇੱਕ ਲੱਖ ਸੱਠ ਹਜ਼ਾਰ ਦਾ, ਤੇ ਬਾਕੀ ਮਾਨਤਾਨ ਹੋ ਜੂ ਵੀਰੇ, ਜ਼ਰੂਰ ਕਰਾਂਗੇ ਥੋੜਾ ਮੋਟਾ ਜਿੰਨਾ ਕੁ ਹੋਇਆ ਆਪਾਂ।
ਠੀਕ ਆ ਬਾਈ, ਹੋ ਜੂ ਬਾਈ। ਹਾਂ ਬਾਈ ਜੀ।
ਆ ਗਏ ਵੀਰੇ ਦਸਵੇਂ ਸਾਲ, ਸੱਤ ਫੁੱਟ ਆ ਜੀ,
ਜੀ ਬਾਈ।
ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੂਰਾ ਚੰਗਾ ਪੀਸ ਹੈ, ਨਾਲ ਦੇ ਬਲੇਡ ਹੈਗੇ ਨੇ ਵੀਰੇ ਇਹਦੇ ਵੀ ਅੱਸੀ ਪੈਸੇ ਪੈਸੇ ਅੱਸੀ
ਹਾਂਜੀ। ਠੀਕ ਹੈ ਜੀ।
ਠੀਕ ਆ ਬਾਈ।
ਪਚਾਸੀ ਪੈਸੇ ਨਾਲ ਦੇ ਬਲੇਡ ਨੇ, ਪੂਰਾ
ਠੀਕ ਆ ਬਾਈ।
ਨਾਲ ਦੇ।
ਸੋਹਣਾ ਪੀਸ ਹੈ ਵੀਰੇ, ਸੱਤ ਫੁੱਟ ਆ, ਇਹ ਇੱਕ ਲੱਖ ਸੱਠ ਹਜ਼ਾਰ ਦਾ।
ਜੀ ਬਾਈ ਜੀ। ਇੱਕ ਲੱਖ ਸੱਠ
ਠੀਕ ਹੈ।
ਹਾਂ, ਇੱਕ ਲੱਖ ਸੱਠ ਹਜ਼ਾਰ ਦਾ,
ਹਜ਼ਾਰ ਬਾਈ, ਠੀਕ।
ਹਾਂਜੀ।
ਤੇ ਬਾਕੀ ਮਾਨਤਾਨ ਕਰ ਦਾਂਗੇ ਵੀਰੇ।
ਕਰਾਂਗੇ ਬਾਈ।
ਡਿਸਕ ਡਰਾਈਵ ਹੈ, ਦੇਖ ਲਓ ਜੀ, ਰੂਲਾ ਕੱਟਣਾ ਇਹਦਾ ਜੀ, ਆਹ
ਹਾਂਜੀ।
ਠੀਕ ਆ ਬਾਈ।
ਰੂਲਾ ਕੱਟਣਾ ਦੇ ਵਿੱਚ ਸਾਫ ਵੀ ਆਉਂਦਾ ਜੀ।
ਠੀਕ ਹੈ ਜੀ।
ਹਾਂ, ਬਹੁਤ ਕਸਟਮਰ ਮੰਗਦੇ ਨੇ, ਕੋਈ ਵਾਰ ਸਾਫ ਵੀ ਮੰਗਦੇ ਨੇ, ਕੋਈ ਕੱਟਾ ਵਾਲਾ ਮੰਗਦਾ ਜੀ, ਇਹ ਰੂਲਾ ਕੱਟਣ ਆਉਂਦਾ ਵੀਰੇ ਦਾ।
ਠੀਕ ਆ ਬਾਈ।
ਠੀਕ ਹੈ ਜੀ
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਤੇ ਇਹ ਮਿਲ ਜੂ।
ਬਾਈ ਜੀ। ਆਹ ਗਿਆ ਐਗਰੀ ਜ਼ੋਨ ਦਾ ਜੀ।
ਹਾਂਜੀ, ਇਹਦਾ ਰੇਟ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਦਸਮੇਸ਼ ਮਲੇਰਕੋਟਲੇ ਦਾ।
ਸੱਠ ਹਜ਼ਾਰ ਬਾਈ।
ਠੀਕ ਹੈ ਜੀ।
ਜੀ ਬਾਈ ਜੀ।
ਹਾਂਜੀ, ਤੇ ਇਹ ਆ ਗਿਆ ਵੀਰੇ ਆਪਣਾ ਆਪਣਾ ਉਹਦਾ ਐਗਰੀ ਜ਼ੋਨ ਦਾ, ਐਗਰੀ ਜ਼ੋਨ ਦਾ ਹੀ ਬਲੇਡ ਹੈਗੇ ਨੇ ਪਚੱਤਰ ਪੈਸੇ, ਨਾਲ ਦੀ ਬਲੇਡ ਨੇ ਬਾਈ ਇਹਦੀ ਵੀ।
ਇਹ ਵੀ ਹੁੰਦਾ, ਠੀਕ ਆ ਬਾਈ। ਇਹਦੇ ਨਾਲ ਦੇ ਨੇ ਬਾਈ, ਸਹੀ ਆ ਬਾਈ।
ਹਾਂ, ਤੇ ਬਾਈ ਮਾਡਲ ਹੈ, ਪੂਰਾ ਸੋਹਣਾ ਪੀਸ ਹੈ ਵੀਰੇ, ਜਿੰਨਾ ਕਹਿੰਦਾ ਉਨਾ ਸੋਹਣਾ, ਸਾਰੇ ਸੁਪਰ ਸੀਡਰਾਂ ਦਾ ਸੋਹਣਾ ਪੀਸ ਪਿਆ।
ਠੀਕ ਆ ਬਾਈ।
ਹਾਂਜੀ, ਤੇ ਬਾਈ ਮਾਡਲ ਹੈ ਜੀ, ਇਹਦਾ ਡਈਆਂ ਵੀ ਲੱਗੀਆਂ ਹੋਈਆਂ ਨੇ ਬਾਈ ਬਕਾਇਦਾ, ਜੇ ਕੱਲ ਨੂੰ ਆਪਾਂ ਫਰਸ਼ ਫੁਰਸ਼ ਤੇ ਖੜਾਉਣਾ ਹੈ ਜ਼ਿਮੀਂਦਾਰ ਨੇ, ਇਹਦੇ ਤੇ ਗੁਟਕੇ ਕੱਟ ਕੇ ਕੋਈ ਲਾਉਣ ਦੀ ਲੋੜ ਨਹੀਂ ਹੈਗੀ ਜੀ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਡਿਸਕ ਡਰਾਈਵ 'ਚ ਹੈ ਜੀ, ਪੂਰਾ ਸੋਹਣਾ ਪੀਸ ਹੈ ਜੀ। ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਵੀਰੇ।
ਇੱਕ ਲੱਖ ਪਝੱਤਰ ਹਜ਼ਾਰ ਬਾਈ।
ਹਾਂਜੀ, ਤੇ ਆਹ ਹੈ ਗਹੀਰ ਦਾ ਵੀਰੇ ਆਪਣੇ ਕੋਲੇ, ਗਹੀਰ ਦਾ ਬਾਈ ਮਾਡਲ ਹੈ ਜੀ।
ਗਹੀਰ ਸੁਪਰ ਸੀਡਰ ਬਾਈ।
ਤੇ ਇਹਦੇ ਨਾਲ ਬਕਾਇਦਾ ਅੱਠ ਫੁੱਟ ਹੈ ਜੀ, ਬਕਾਇਦਾ ਫੱਟਾ ਵੀ ਹੈਗਾ ਰੂਟਾਵੇਟਰ ਵਾਲਾ ਵੀਰੇ ਇਹਦੇ ਨਾਲ।
ਠੀਕ ਹੈ ਬਾਈ।
ਠੀਕ ਹੈ ਜੀ।
ਠੀਕ ਹੈ ਬਾਈ, ਫੱਟਾ ਵੀ ਹੈ।
ਹਾਂ, ਫੱਟਾ ਵੀ ਰੂਟਾਵੇਟਰ ਵਾਲਾ ਨਾਲ ਹੈ ਵੀਰੇ। ਤੇ ਬਲੇਡ ਹੈਗੇ ਨੇ ਵੀਰੇ ਇਹਦੇ ਪੈਂਤੀ ਕੁ ਪੈਸੇ ਬਲੇਡ ਨੇ ਵੀਰੇ,
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਨਾਲ ਦੇ ਪੈਂਤੀ ਕੁ ਪੈਸੇ ਬਲੇਡ ਨੇ ਤੇ ਅੱਠ ਫੁੱਟ ਆ।
ਠੀਕ ਹੈ ਬਾਈ।
ਇਹਦਾ ਕੀਮਤ ਹੈ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ,
ਠੀਕ ਹੈ ਜੀ ਬਾਈ।
ਇੱਕ ਲੱਖ ਸੱਠ ਹਜ਼ਾਰ ਬਾਈ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਵੀਰੇ ਕੀਮਤ, ਫੱਟਾ ਵੀ ਨਾਲ ਦਵਾਂਗੇ ਇਹਦੇ ਤੁਹਾਨੂੰ।
ਠੀਕ ਹੈ ਬਾਈ, ਠੀਕ।
ਠੀਕ ਹੈ ਜੀ।
ਜੀ ਬਾਈ, ਜੀ।
ਹਾਂਜੀ, ਤੇ ਇਹ ਆਇਆ ਇਹ ਵੀ ਜਗਜੀਤ ਦਾ ਆ ਗਿਆ ਵੀਰੇ।
ਜੀ ਬਾਈ।
ਜਗਜੀਤ ਵਾਲਾ ਹੈ, ਹਾਂਜੀ।
ਹਾਂਜੀ, ਅੱਠ ਫੁੱਟ ਹੈ ਜੀ।
ਠੀਕ ਹੈ ਬਾਈ।
ਇਹ ਦੇ ਦਾਂਗੇ ਵੀਰੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਰੂਟਾ ਸੁਪਰ ਸੀਡਰ,
ਹਾਂਜੀ। ਠੀਕ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ ਦਾ ਬਾਈ।
ਇੱਕ ਲੱਖ ਪੈਂਹਠ ਹਜ਼ਾਰ ਦਾ, ਡਿਸਕ ਡਰਾਈਵ ਹੈ, ਅੱਠ ਫੁੱਟ ਹੈ ਜੀ।
ਠੀਕ ਹੈ ਜੀ।
ਜੀ ਬਾਈ, ਜੀ ਬਾਈ।
ਹਾਂਜੀ, ਤੇ ਬਲੇਡ ਇਹਦੇ ਪੈਂਤੀ ਕੁ ਪੈਸੇ ਨੇ ਬਾਈ।
ਠੀਕ ਹੈ ਬਾਈ, ਠੀਕ।
ਹਾਂ, ਕੇ ਐਸ ਦਾ ਜੀ ਸੱਤ ਫੁੱਟਾ,
ਹਾਂਜੀ।
ਠੀਕ ਹੈ ਬਾਈ।
ਸੱਤ ਫੁੱਟਾ ਸੁਪਰ ਸੀਡਰ ਹੈ ਜੀ ਤੇ ਪੂਰਾ
ਹਾਂਜੀ।
ਜੀ ਬਾਈ।
ਸੋਹਣਾ ਪੀਸ ਹੈ ਜੀ। ਬਲੇਡ ਹੈਗੇ ਨੇ ਪੈਂਤੀ ਕੁ ਪੈਸੇ ਬਲੇਡ ਨੇ ਬਾਈ, ਜਿਵੇਂ ਜਿੰਨੀ ਗੱਲ ਕਹੀ ਉਨੀ ਕਹਾਂਗੇ।
ਠੀਕ ਹੈ ਜੀ।
ਉਨੀ ਕਹਾਂਗੇ, ਸਹੀ ਗੱਲ ਹੈ। ਹਾਂ ਬਾਈ,
ਹਾਂਜੀ,
ਹਾਂਜੀ, ਐ ਨਹੀਂ ਹੈਗਾ ਵੀ ਆਪਦਾ ਲਾ ਕੇ ਉਹ ਕੁਛ ਦੱਸਤਾ ਨਹੀਂ, ਪੈਂਤੀ ਪੈਸੇ ਬਲੇਡ ਨੇ ਵੀਰੇ, ਫੱਟਾ ਨਾਲ ਹੈ ਇਹਦੇ,
ਹਾਂ। ਹਾਂ, ਇਹ ਤਾਂ ਹੈ ਬਾਈ, ਸਹੀ ਗੱਲ ਹੈ।
ਠੀਕ ਹੈ ਜੀ।
ਫੱਟਾ ਨਾਲ ਆ ਬਾਈ, ਠੀਕ ਹੈ।
ਸੁਪਰ ਸੀਡਰ ਵਾਲਾ ਫੱਟਾ ਨਾਲ, ਰੋਟਾਵੇਟਰ ਵਾਲਾ ਵੀਰੇ ਉਹ ਫੱਟਾ ਪਿਆ, ਇਹਦੀ ਕੇ ਐਸ ਦੀ ਹੈ।
ਠੀਕ ਹੈ ਬਾਈ। ਜੀ ਬਾਈ।
ਇਹ ਦਵਾਂਗੇ ਵੀਰੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ,
ਜੀ ਬਾਈ।
ਠੀਕ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ ਦਾ ਮੁੱਲ ਹੈ ਜੀ। ਬਾਕੀ ਮਾਨਤਾਨ ਜ਼ਰੂਰ ਕਰ ਦਾਂਗੇ ਵੀਰੇ।
ਠੀਕ ਹੈ ਬਾਈ, ਠੀਕ।
ਜਨਕ ਇਸ ਮਲੇਰਕੋਟਲਾ ਆ ਗਿਆ ਵੀਰੇ, ਇੱਕੀ ਮਾਡਲ ਹੈ, ਇਹ ਇੱਕ ਲੱਖ ਸੱਠ ਹਜ਼ਾਰ ਦਾ ਹੀ।
ਹਾਂਜੀ।
ਬਲੇਡ ਪੂਰੇ ਵਧੀਆ ਪਏ ਨੇ ਇਹਦੇ ਵੀ।
ਹਾਂ, ਇਹਦੇ ਵਧੀਆ ਪਏ ਨੇ
ਅੱਛਾ ਜੀ।
ਹਾਂ, ਪੂਰੇ ਵਧੀਆ ਬਲੇਡ ਪਏ ਨੇ ਵੀਰੇ ਇਹਦੇ ਵੀ।
ਪੂਰੇ। ਹਾਂ ਬਾਈ, ਸਹੀ ਗੱਲ ਹੈ ਜੀ।
ਹਾਂ, ਬਲੇਡ ਪੂਰੇ ਵਧੀਆ ਨੇ।
ਬਾਈ।
ਹਾਂਜੀ, ਇਹ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਹਾਂਜੀ।
ਜੀ ਬਾਈ।
ਤੇ ਜੇ ਕਿਸੇ ਨੇ ਰੂਟਾਵੀਟਰ ਲੈਣਾ ਹੋਵੇ ਵੀਰੇ ਅੱਠ ਫੁੱਟ ਨੌ ਫੁੱਟਾ, ਕਈ ਵਾਰ ਟੈਂਕੀ ਵਾਲਾ ਰੂਟਾਵੀਟਰ ਲੈਣਾ ਚਾਹੁੰਦਾ ਕੋਈ ਬੰਦਾ,
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਅੱਠ ਨੌ ਫੁੱਟਾ ਹੈ ਵੀਰੇ, ਵੀਹ ਮਾਡਲ ਹੈ, ਨੌ ਫੁੱਟਾ, ਇੱਕ ਲੱਖ ਪੱਚੀ ਹਜ਼ਾਰ ਦਾ, ਟੈਂਕੀ ਸਮੇਤ ਹੈ ਜੀ,
ਨੌ ਫੁੱਟਾ ਬਾਈ।
ਟੈਂਕੀ ਸਮੇਤ।
ਠੀਕ, ਟੈਂਕੀ ਸਮੇਤ ਹੈ।
ਲੈਂਡ ਫੋਰਸ ਦਾ ਹੈ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਲੈਂਡ ਫੋਰਸ ਦਾ ਜੀ, ਇੱਕ ਲੱਖ ਪੱਚੀ ਹਜ਼ਾਰ ਦਾ ਕੰਪਲੀਟ ਹੈ ਜੀ।
ਜੀ ਬਾਈ।
ਤੇ ਇਹ ਵੀ ਲੈਂਡ ਫੋਰਸ ਦਾ ਸੁਪਰ ਸੀਡਰ ਹੈ ਵੀਰੇ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਆਪਾਂ। ਬਾਕੀ ਮਾਨ।
ਹਾਂ Harwinder ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ। ਵਧੀਆ ਜੀ, ਵਧੀਆ,
ਹੋਰ ਇਹ ਕੰਮ ਕਾਰ ਆਪਣਾ ਵਧੀਆ ਚੱਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਗੱਲ ਹੈ ਜੀ। ਤੇ ਬਾਈ ਜੀ, ਆਪਾਂ ਵੀਡੀਓ ਤੁਹਾਡੇ ਨਾਲ ਪਹਿਲਾਂ ਹੀ ਬਣਾਈ ਸੀ ਨਾ ਇੱਕ, ਤੇ ਦੂਜੀ ਵਾਰ ਤੁਹਾਡੇ ਲਈ ਪਹੁੰਚੇ ਹਾਂ ਬਾਈ।
ਹਾਂਜੀ, ਪਹਿਲਾਂ ਵੀ ਬਣਾਈ ਸੀ ਆਪਾਂ ਨੇ, ਹੋ ਗਏ ਹੋਣੇ ਦਸ ਪੰਦਰਾਂ ਦਿਨ ਹੋ ਗਏ ਹੋਣੇ ਬਾਈ।
ਹਾਂਜੀ ਹਾਂਜੀ ਬਾਈ, ਹਾਂਜੀ।
ਹਾਂਜੀ
ਤੇ ਬਾਈ ਮੈਂ ਸੋਚਿਆ ਬਾਈ ਦੇ ਹੁਣ ਦੇਖਣ ਦੁਬਾਰੇ ਕੀ ਮਤਲਬ ਕਿਹੜੀ ਕੋਈ ਇੰਪਲੀਮੈਂਟ ਕਿਹੜਾ ਆਇਆ ਹਨਾ, ਤੇ ਤਾਂ ਹੀ ਪਹੁੰਚੇ ਬਾਈ।
ਹਾਂਜੀ ਹਾਂਜੀ।
ਤੇ ਬਾਈ ਇੱਕ ਵਾਰ ਆਪਣਾ ਨਾਮ ਦੁਬਾਰੇ ਦੱਸ ਦਿਓ ਆਪਾਂ ਬਾਈ, ਆਪਣੇ ਫਰਮ ਸਾਰੇ ਦੱਸ ਦਿਓ ਇੱਕ ਵਾਰ ਦੁਬਾਰੇ ਜਿਹੜੇ ਨਵੇਂ ਜੁੜੇ ਨੇ।
ਮੇਰਾ ਨਾਮ ਹਰਦੀਪ ਸਿੰਘ ਹੈ ਵੀਰੇ, ਆਪਣਾ ਫਰਮ ਦਾ ਨਾਮ ਹੈ ਜੱਸੜ ਐਗਰੋ ਇੰਪਲੀਮੈਂਟ, ਪਿੰਡ ਘੋੜੇ ਨਾਲ ਪੈ ਜਾਂਦਾ ਜੀ।
ਹਾਂਜੀ ਹਾਂਜੀ ਬਾਈ। ਪਿੰਡ ਘੋੜੇ ਨਾਮ ਬਾਈ।
ਹਾਂ, ਪਿੰਡ ਘੋੜੇ ਨਾਲ ਪੈ ਜਾਂਦਾ ਜੀ, ਜ਼ਿਲ੍ਹੇ ਸੰਗਰੂਰ ਚ ਪੈ ਜਾਂਦਾ ਜੀ ਇਹ।
ਠੀਕ ਹੈ, ਠੀਕ ਹੈ ਬਾਈ। ਜੀ ਬਾਈ ਜੀ।
ਹਾਂਜੀ,
ਤੇ ਬਾਈ ਅੱਜ ਆਪਾਂ ਕਿਹੜੀ ਚੀਜ਼ ਬਾਰੇ ਦੱਸੀਏ ਬਾਈ, ਜਿਹੜੇ ਇੰਪਲੀਮੈਂਟ ਨੇ ਆਪਣੇ ਅੱਜ ਦੇ ਟਾਈਮ ਵਿੱਚ?
ਅੱਜ ਇੰਪਲੀਮੈਂਟ ਹੈਗੇ ਨੇ ਵੀਰੇ, ਊਂ ਤਾਂ ਤਕਰੀਬਨ ਸਾਰੀ ਤਰ੍ਹਾਂ ਦੇ ਹੁੰਦੇ ਨੇ ਖੇਤੀਬਾੜੀ ਦੇ ਆਪਣੇ ਕੋਲ, ਠੀਕ ਹੈ ਜੀ।
ਹਾਂ, ਉਹ ਤਾਂ ਹੁੰਦੇ ਨੇ ਵੈਸੇ ਵੀ। ਜੀ ਬਾਈ ਜੀ।
ਤੇ ਅੱਜ ਆਪਾਂ ਸੁਪਰ ਸੀਡਰ, ਇਕੱਲੇ ਸੁਪਰ ਸੀਡਰ ਦਿਖਾਵਾਂਗੇ ਪੰਦਰਾਂ ਅਠਾਰਾਂ ਪੰਦਰਾਂ ਪੀਸ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂ
ਤੇ ਇਸ ਟਾਈਮ ਮਤਲਬ ਪੰਦਰਾਂ ਅਠਾਰਾਂ ਪੀਸ ਪਏ ਨੇ ਆਪਣੇ ਕੋਲ?
ਹਾਂਜੀ, ਪਏ ਨੇ ਉਧਰ ਵੀ ਬਾਗਲ 'ਚ ਵੀ ਪਏ ਨੇ, ਬਾਕੀ ਦਸ ਵੀਹ ਉਰੇ ਪਏ ਨੇ, ਬਾਕੀ ਪੰਦਰਾਂ ਵੀਹ ਮਿੰਟ ਦੀ ਵੀਡੀਓ ਕਰ ਲਾਂਗੇ ਆਪਾਂ, ਬਾਕੀ ਹੋਰ ਉਧਰ ਦਿਖਾ ਦਾਂਗੇ।
ਪਏ ਨੇ ਬਾਈ। ਜੀ ਜੀ ਬਾਈ ਜੀ।
ਲੇਜ਼ਰ ਵੀ ਪਏ ਨੇ, ਰੂਟਾਵੇਟਰ ਵੀ ਪਏ ਨੇ, ਸੁਪਰ ਸੀਡਰ ਵੀ ਪਏ ਨੇ, ਸਾਰੀ ਤਕਰੀਬਨ ਖੇਤੀਬਾੜੀ ਦਾ ਸਾਰੇ ਸੰਦ ਆਪਣੇ ਕੋਲ ਪਏ ਨੇ।
ਜੀ ਬਾਈ। ਜੀ ਬਾਈ।
ਠੀਕ ਹੈ ਜੀ।
ਹੁੰਦੀ ਹੁੰਦੀ ਨੇ। ਠੀਕ ਹੈ ਬਾਈ।
ਹਾਂਜੀ ਹਾਂ, ਇਹ ਸੁਪਰ ਸੀਡਰ ਸਟਾਰਟ ਕਰ ਲਓ ਜੀ, ਅੰਦਰ ਪਏ ਨੇ, ਉਹ ਦਿਖਾ ਦਾਂਗੇ।
ਤੇ ਕਿਹੜੀ ਸਟਾਰਟ ਵੀ ਸੁਪਰ ਸੀਡਰ ਦਾ ਆਪਾਂ ਫਿਰ? ਆ ਜਾਓ ਬਾਈ ਜੀ, ਆ ਜਾਓ।
ਠੀਕ ਹੈ।
ਤੇ ਬਾਈ ਜੀ ਆਪਣਾ ਗੁਰਬਾਜ਼ ਦਾ ਖੜੇ ਦੇ ਬਾਰੇ ਦੱਸੋ ਪਹਿਲਾਂ ਸੁਪਰ ਸੀਡਰ ਜਿਹੜਾ।
ਹਾਂਜੀ, ਇਹ ਗਰਵਾਲ ਦਾ ਸੁਪਰ ਸੀਡਰ ਆ ਗਿਆ ਵੀਰੇ, ਬਾਈ ਮਾਡਲ ਹੈ ਤੇ ਨਾਲ ਦੇ ਬਲੇਡ ਨੇ ਵੀਰੇ, ਨੱਬੇ ਪਚਾਨਵੇਂ ਪੈਸੇ ਬਲੇਡ ਨੇ।
ਜੀ ਬਾਈ ਜੀ। ਜੀ ਬਾਈ ਜੀ।
ਦਿਖਾ ਦਿਓ ਵੀਰੇ, ਰੰਗ ਵੀ ਨਹੀਂ ਉਤਰਿਆ ਬਲੇਡਾਂ ਦਾ ਹਲੇ।
ਜੀ ਬਾਈ, ਸਹੀ ਗੱਲ ਹੈ ਬਾਈ।
ਬਾਈ ਮਾਡਲ ਹੈ, ਲੇਜ਼ਰ ਕਟਿੰਗ ਚ ਹੈ ਵੀਰੇ, ਪੂਰਾ ਸੋਹਣਾ ਪੀਸ ਹੈ, ਅੱਠ ਫੁੱਟ ਹੈ ਜੀ।
ਜੀ ਬਾਈ ਜੀ। ਜੀ ਬਾਈ।
ਇਹ ਪਿੰਨਾਂ, ਇਹ ਪਿੰਨ ਕੱਢ ਕੇ ਰੂਟਾਵੇਟਰ ਵੀ ਬਣ ਜਾਂਦਾ ਬਾਈ ਜੀ।
ਠੀਕ ਹੈ ਜੀ।
ਅੱਛਾ ਅੱਛਾ ਬਾਈ।
ਹਾਂ, ਪਿੰਨ ਕੱਢ ਕੇ ਰੂਟਾਵੇਟਰ, ਦੋ ਨਟ ਖੋਲਣੇ ਪੈਣਗੇ ਦੋਨਾਂ ਸਾਈਡਾਂ ਤੋਂ, ਚਾਰ ਨਟ ਖੋਲਣੇ ਪੈਣਗੇ ਜੀ, ਤੇ ਪਿੰਨ ਕੱਢੋ ਰੂਟਾਵੇਟਰ ਬਣ ਜਾਂਦਾ ਇਹਦਾ ਜੀ।
ਜੀ ਬਾਈ।
ਠੀਕ ਹੈ ਜੀ।
ਠੀਕ ਆ ਬਾਈ। ਆਹ ਵਾਲੇ ਪਿੰਨ ਬਾਈ?
ਹਾਂ ਹਾਂ ਜੀ, ਆਹ ਵਾਲੀ ਪਿੰਨ ਜੀ, ਤੇ ਰੂਟਾਵੇਟਰ ਬਣ ਜਾਂਦਾ।
ਆਹ ਵਾਲੇ ਪਿੰਨ, ਠੀਕ ਆ ਬਾਈ।
ਅੱਠ ਫੁੱਟ ਹੈ ਜੀ ਤੇ ਬਾਈ ਮਾਡਲ ਹੈ ਜੀ, ਨਾਲ ਦੇ ਬਲੇਡ ਹੈਗੇ ਨੱਬੇ ਪਚਾਨਵੇਂ ਪੈਸੇ ਬਲੇਡ ਨੇ ਵੀਰੇ।
ਜੀ ਬਾਈ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਇਹਦਾ ਰੇਟ ਹੈ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਬਾਕੀ ਮਾਨਤਾਨ ਕਰਦਾ ਥੋੜਾ ਮੋਟਾ ਮੌਕੇ ਤੇ। ਹਾਂ, ਮਾਨਤਾਨ ਹੋ ਜਾਊਗਾ ਮੌਕੇ ਤੇ ਮਾੜਾ ਮੋਟਾ ਜੀ।
ਮੌਕੇ ਤੇ ਬਾਈ, ਠੀਕ ਆ ਬਾਈ। ਤੇ ਰੇਟ ਆਪਾਂ ਲਿਖੀ ਰੱਖਦੇ ਬਸ ਦਾ ਰੱਖਿਆ ਆਪਣੇ।
ਹਾਂ, ਰੇਟ ਲਿਖ ਲਿਖ ਰੱਖਿਆ ਵੀਰੇ, ਫੁੱਟਾ ਵੀ ਲਿਖ ਰਿਹਾ ਕਿੰਨਾ ਜੀ ਇਹ।
ਠੀਕ ਆ ਬਾਈ। ਜੀ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਕਾ ਆ ਗਿਆ ਆਪਣੇ ਇਹਦੇ ਬਾਰੇ ਦੱਸੋ ਬਾਈ।
ਤੇ ਇਹ ਆ ਗਿਆ ਵੀਰੇ ਜਗਜੀਤ ਦਾ ਜੀ, ਔਰੰਜ ਕਲਰ ਚ ਹੈ ਜੀ, ਜਗਜੀਤ ਦਾ ਜੀ, ਸੱਤ ਫੁੱਟ ਹੈ ਜੀ ਤੇ ਬਾਈ ਮਾਡਲ ਹੈ ਵੀਰੇ।
ਜਗਜੀਤ ਦਾ ਬਾਈ, ਠੀਕ ਆ। ਜੀ ਬਾਈ ਜੀ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਹਾਂ, ਬਾਈ ਮਾਡਲ ਹੈ ਜੀ, ਤੇ ਬਲੇਡ ਤਾਂ ਹੈਗੇ ਨੇ ਵੀਰੇ ਪੈਂਤੀ ਕੁ ਪੈਸੇ ਨੇ ਇਹਦੇ ਨਵੇਂ ਨਾਲ, ਨਵੇਂ
ਠੀਕ ਠੀਕ ਆ ਬਾਈ।
ਹਾਂਜੀ।
ਬਦਲਾਣੇ ਪੈਣਗੇ ਜੀ।
ਠੀਕ ਹੈ
ਤੇ
ਠੀਕ ਆ ਬਾਈ, ਠੀਕ ਆ ਬਾਈ।
ਜੀ।
ਗੇਅਰ ਡਰਾਈਵ ਚ ਹੈ ਵੀਰੇ ਯਾਰ।
ਠੀਕ ਹੈ।
ਠੀਕ ਆ ਬਾਈ, ਠੀਕ ਆ।
ਹਾਂ, ਗੇਅਰ ਡਰਾਈਵ ਚ ਹੈ ਜੀ, ਸੱਤ ਫੁੱਟ ਹੈ ਤੇ ਜਗਜੀਤ ਜਗਜੀਤ ਦੀ ਮੋਹਰ ਲੱਗੀ ਹੋਈ ਵੀਰੇ ਆ ਪਈ ਹੈ ਜੀ।
ਜੀ ਬਾਈ। ਆ ਦੀ।
ਇਹ ਔਰੰਜ ਕਲਰ ਚ ਵੀ ਬਣਾਈ ਬਣਾਈ ਸੀ ਇਹਨਾਂ ਨੇ ਤੇ
ਠੀਕ ਹੈ।
ਠੀਕ ਆ ਬਾਈ, ਠੀਕ ਆ।
ਸਵਰਾਜ ਕੰਪਨੀ ਨੂੰ ਦਿੱਤੇ ਸੀਗੇ।
ਹਾਂਜੀ।
ਠੀਕ
ਤੇ ਡਿਸਕ ਡਰਾਈਵ ਹੈ ਵੀਰੇ, ਆਹ ਦਿਖਾ ਦਿਓ।
ਠੀਕ ਹੈ। ਅਗਲੇ ਬਾਰੇ ਦਿਓ ਜੀ ਜਾਣਕਾਰੀ।
ਠੀਕ।
ਆ ਵੀਰੇ ਡਿਸਕ ਡਰਾਈਵ ਹੈ ਜੀ,
ਇੱਕ ਮਿੰਟ ਬਾਈ।
ਹਾਂਜੀ।
ਡਿਸਕਾਂ ਨੇ ਇਹਦੇ ਸਟੀਲੀ ਸਾਰੀਆਂ ਜੀ ਵੀਰੇ, ਨਵੇਂ
ਠੀਕ
ਠੀਕ ਹੈ ਜੀ।
ਮਾਡਲ ਚ ਜੀ। ਹਾਂ ਜੀ, ਤੇ ਇਹ ਵੀ ਰੂਟਾਵੀਟਰ ਬਣ ਜਾਂਦਾ ਵੀਰੇ ਇਹਦਾ।
ਠੀਕ ਆ ਬਾਈ, ਠੀਕ ਆ। ਇਹ ਵੀ ਬਣ ਜਾਣਾ, ਠੀਕ ਆ ਬਾਈ।
ਹਾਂ, ਇਹ ਵੀ ਰੂਟਾਵੀਟਰ ਬਣ ਜਾਂਦਾ ਜੀ। ਤੇ ਇਹਦੇ ਨਟ ਨਟ ਖੋਲਣੇ ਪੈਂਦੇ ਨੇ ਜੀ।
ਠੀਕ ਆ ਬਾਈ। ਠੀਕ ਹੈ, ਨਾਲ ਖੁੱਲਦੇ ਨੇ ਜੀ ਬਾਈ।
ਹਾਂ, ਨਟ ਖੋਲਣੇ ਪੈਂਦੇ ਨੇ ਜੀ।
ਠੀਕ ਆ। ਇਹਦੀ ਮੰਗ ਦੱਸੋ ਬਈ ਸੱਚ ਬਈ ਰੇਟ ਬਾਈ।
ਤੇ ਇਹ ਇਹਦੀ ਮੰਗ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਜਗਜੀਤ ਦਾ ਜੀ, ਸੱਤ ਫੁੱਟਾ ਬਾਈ ਮਾਡਲ ਜੀ, ਇੱਕ ਲੱਖ ਪਚਵੰਜਾ ਹਜ਼ਾਰ, ਬਾਕੀ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਬਾਈ, ਸੱਤ ਫੁੱਟ ਬਾਈ।
ਪੂਰਾ ਸੋਹਣਾ ਪੀਸ ਹੈ ਜੀ।
ਠੀਕ ਹੈ ਜੀ।
ਸੋਹਣਾ ਪੀਸ ਆ, ਹਾਂ ਉਹ ਦੇਖਣ ਜੀ ਲੱਗ ਰਿਹਾ ਆਪਾਂ ਨੂੰ ਬਾਈ।
ਹਾਂ, ਸੋਹਣਾ ਪੀਸ ਹੈ ਪੂਰਾ ਜੀ।
ਹਾਂ
ਤੇ ਆਹ ਆ ਗਈ ਵੀਰੇ ਪਿੱਛੇ, ਇਹ ਆ ਗਿਆ ਪੀਡੀਸੀ ਵਾਲਾ ਵੀਰੇ ਰਾਜਪੁਰੇ ਦਾ ਸੁਪਰ ਸੀਡਰ,
ਠੀਕ ਹੈ ਜੀ। ਠੀਕ
ਠੀਕ ਆ ਬਾਈ।
ਅੱਠ ਫੁੱਟਾ ਹੀ, ਨਾਲ ਦੀ ਬਲੇਡ ਪਏ ਨੇ ਇਹਦੇ ਨੱਬੇ ਪੈਸੇ ਜੀ,
ਹੈ ਜੀ।
ਠੀਕ ਆ ਬਾਈ।
ਠੀਕ ਹੈ ਜੀ।
ਪਚਾਸੀ ਲਾ ਲਓ, ਨੱਬੇ ਲਾ ਲਓ ਜੀ।
ਠੀਕ ਹੈ ਜੀ।
ਜੀ ਬਾਈ ਜੀ।
ਠੀਕ ਹੈ ਜੀ, ਅੱਠ ਫੁੱਟ ਹੈ ਜੀ। ਤੇ ਇਹ ਵੀ ਰੂਟਾਵੇਟਰ ਬਣਦਾ ਵੀਰੇ, ਇਹਦੇ ਵੀ, ਹਾਂ, ਇਹਦੇ ਵੀ ਨਟ ਖੁੱਲਦੇ ਨੇ ਜੀ।
ਇਹ ਵੀ ਬਣ ਜਾਂਦਾ ਬਾਈ। ਹਾਂ ਬਾਈ, ਆਹ ਵਾਲੇ ਨਾਲ, ਠੀਕ ਆ ਬਾਈ।
ਤੇ ਇਹ ਪਿੱਛੇ ਬਾਕੀਆਂ ਦਾ ਹਿੱਸਾ ਦਾ ਇੱਥੇ ਹੋ ਜਾਂਦਾ ਅਟੈਚ, ਤੇ ਇਹਦੇ ਪਿੱਛੇ ਹੀ ਹੈ ਬਾਈ।
ਠੀਕ ਹੈ ਬਾਈ। ਠੀਕ ਆ
ਠੀਕ ਹੈ ਜੀ।
ਹਾਂ, ਇਹ ਹਿੱਸਾ ਟੈਂਕੀ ਟੈਂਕੀ ਪਿੱਛੇ ਉਤਰ ਜਾਂਦੀ ਹੈ ਇਹਦੀ ਜੀ।
ਬਾਈ, ਠੀਕ ਆ। ਠੀਕ ਠੀਕ ਆ ਬਾਈ, ਠੀਕ ਆ।
ਰੂਟਾਵੇਟਰ ਬਣਾਉਣਾ ਜੀ ਬਹੁਤ ਸੌਖਾ ਪੜਦਾ ਜੀ ਇਹ। ਅੱਠ ਫੁੱਟ ਹੈ ਜੀ। ਇਹ ਪੈ ਜੂਗਾ ਵੀਰੇ ਇੱਕ ਲੱਖ ਸੱਠ ਹਜ਼ਾਰ ਦਾ ਆਪਾਂ ਨੂੰ।
ਠੀਕ ਹੈ ਜੀ।
ਇੱਕ ਲੱਖ ਸੱਠ ਹਜ਼ਾਰ ਬਾਈ, ਠੀਕ ਆ।
ਹਾਂ, ਇੱਕ ਲੱਖ ਸੱਠ ਹਜ਼ਾਰ ਦਾ, ਤੇ ਬਾਕੀ ਮਾਨਤਾਨ ਹੋ ਜੂ ਵੀਰੇ, ਜ਼ਰੂਰ ਕਰਾਂਗੇ ਥੋੜਾ ਮੋਟਾ ਜਿੰਨਾ ਕੁ ਹੋਇਆ ਆਪਾਂ ਜ਼ਰੂਰ ਮਾਨਤਾਨ ਕਰਾਂਗੇ।
ਠੀਕ ਆ ਬਾਈ, ਹੋ ਜੂ ਬਾਈ। ਹਾਂ ਬਾਈ ਜੀ ਜੀ ਬਾਈ, ਜਿਹੜਾ ਜਾਇਜ਼ ਹੁੰਦਾ ਵੀ ਉਹ ਹੋ ਜੂ ਬਾਈ।
ਹਾਂ ਜੀ, ਤੇ ਇਹ ਬਾਈ ਮਾਡਲ ਹੈ ਜੀ।
ਤੇ ਬਾਈ ਕਿੰਨੇ ਮਾਡਲ ਹੈ ਇਹ ਬਾਈ? ਇਹ ਬਾਈ ਮਾਡਲ ਹੈ ਬਾਈ।
ਹਾਂ, ਗੇਅਰ ਡਰਾਈਵ ਚ ਆ, ਗੇਅਰ ਡਰਾਈਵ ਦਿਖਾ ਦੇ ਵੀਰੇ ਇਹਦਾ।
ਕਿਹੜਾ ਬਾਈ?
ਬਾਈ ਮਾਡਲ ਹੈ, ਗੇਅਰ ਡਰਾਈਵ ਹੈ ਜੀ, ਕੋਈ ਚੈਨ ਨਹੀਂ ਹੈਗੀ ਜੀ, ਤੇ ਡਿਸਕਾਂ 'ਚ ਹੈ ਜੀ।
ਠੀਕ ਆ ਬਾਈ, ਠੀਕ ਠੀਕ ਹੈ।
ਠੀਕ ਹੈ।
ਠੀਕ ਹੈ ਜੀ।
ਹਾਂ ਜੀ, ਡਿਸਕਾਂ 'ਚ ਹੈ ਜੀ, ਤਵੀਆਂ 'ਚ ਕਦੋਂ।
ਠੀਕ
ਕਾ ਦਸਮੇਸ਼ ਵਾਲਾ ਜੀ।
ਹਾਂ ਜੀ, ਇਹ ਇੱਕ ਆ ਗਿਆ ਵੀਰੇ ਦਸਵੇਂ ਸਾਲ, ਸੱਤ ਫੁੱਟ ਆ ਜੀ,
ਜੀ ਬਾਈ।
ਠੀਕ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੂਰਾ ਚੰਗਾ ਪੀਸ ਹੈ।
ਹਾਂਜੀ।
ਨਾਲ ਦੇ ਬਲੇਡ ਹੈਗੇ ਨੇ ਵੀਰੇ ਇਹਦੇ ਵੀ ਅੱਸੀ ਪੈਸੇ ਪੈਸੇ ਅੱਸੀ
ਠੀਕ ਹੈ ਜੀ।
ਠੀਕ ਹੈ ਬਾਈ।
ਪਚਾਸੀ ਪੈਸੇ ਨਾਲ ਦੇ ਬਲੇਡ ਨੇ, ਪੂਰਾ
ਠੀਕ ਹੈ
ਨਾਲ ਦੇ।
ਸੋਹਣਾ ਪੀਸ ਹੈ ਵੀਰੇ।
ਜੀ ਬਾਈ ਜੀ।
ਸੱਤ ਫੁੱਟ ਆ, ਇਹ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ
ਠੀਕ ਹੈ।
ਹਾਂ, ਇੱਕ ਲੱਖ ਸੱਠ ਹਜ਼ਾਰ ਦਾ।
ਹਜ਼ਾਰ ਬਾਈ, ਠੀਕ।
ਹਾਂਜੀ।
ਤੇ ਬਾਕੀ ਮਾਨਤਾਨ ਕਰ ਦਾਂਗੇ ਵੀਰੇ।
ਕਰਾਂਗੇ ਬਾਈ।
ਡਿਸਕ ਡਰਾਈਵ ਹੈ, ਦੇਖ ਲਓ ਜੀ, ਰੂਲਾ ਕੱਟਣ ਇਹਦਾ ਜੀ।
ਠੀਕ ਹੈ।
ਆਹ ਰੂਲਾ ਕੱਟਣ ਦੇ ਵਿੱਚ ਸਾਫ ਵੀ ਆਉਂਦਾ ਜੀ।
ਠੀਕ ਹੈ ਜੀ।
ਹਾਂ, ਬਹੁਤ ਕਸਟਮਰ ਮੰਗਦੇ ਨੇ, ਕੋਈ ਵਾਰ ਸਾਫ ਵੀ ਮੰਗਦੇ ਨੇ, ਕੋਈ ਕੱਟਾ ਵਾਲਾ ਮੰਗਦਾ ਜੀ।
ਠੀਕ ਹੈ।
ਇਹ ਰੂਲਾ ਕੱਟਣ ਆ ਗਿਆ ਵੀਰੇ ਦਾ।
ਠੀਕ ਹੈ।
ਠੀਕ ਹੈ ਜੀ।
ਹਾਂਜੀ, ਤੇ ਇਹ ਮਿਲ ਜੂ।
ਆਹ ਹੈ।
ਹਾਂਜੀ, ਇਹਦਾ ਰੇਟ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਦਸ਼ਮੇਸ਼ ਮਲੇਰਕੋਟਲੇ ਦਾ।
ਸੱਠ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ, ਤੇ ਇਹ ਆ ਗਿਆ ਵੀਰੇ ਆਪਣਾ ਅਹ, ਆਪਣਾ ਉਹਦਾ ਐਗਰੀ ਜ਼ੋਨ ਦਾ।
ਇਹ ਵੀ ਹੁੰਦਾ, ਠੀਕ ਹੈ।
ਐਗਰੀ ਜ਼ੋਨ ਦਾ ਹੀ ਬਲੇਡ ਹੈਗੇ ਨੇ ਪਚੱਤਰ ਪੈਸੇ, ਨਾਲ ਦੀ ਬਲੇਡ ਨੇ ਬਾਈ ਇਹਦੀ ਵੀ।
ਇਹਦੇ ਨਾਲ ਦੇ ਨੇ।
ਹਾਂ।
ਸਹੀ ਹੈ।
ਤੇ ਬਾਈ ਮਾਡਲ ਹੈ, ਪੂਰਾ ਸੋਹਣਾ ਪੀਸ ਹੈ ਵੀਰੇ, ਜਿੰਨਾ ਕਹਿ ਦੋ ਉਨਾ ਸੋਹਣਾ, ਸਾਰੇ ਸੁਪਰ ਸੀਡਰਾਂ ਤੋਂ ਸੋਹਣਾ ਪੀਸ ਪਿਆ ਹੈ।
ਠੀਕ ਹੈ ਬਾਈ।
ਹਾਂਜੀ, ਤੇ ਬਾਈ ਮਾਡਲ ਹੈ ਜੀ, ਇਹਦਾ ਡਾਈਆਂ ਵੀ ਲੱਗੀਆਂ ਹੋਈਆਂ ਨੇ ਬਾਈ ਬਕਾਇਦਾ। ਜੇ ਕੱਲ ਨੂੰ ਆਪਾਂ ਫਰਸ਼ ਫੁਰਸ਼ ਤੇ ਖੜਾਉਣਾ ਹੈ ਜ਼ਿਮੀਂਦਾਰ ਨੇ ਇਹਦੇ ਤੇ ਗੁਟਕੇ ਕੱਟ ਕੇ ਕੋਈ ਲਾਉਣ ਦੀ ਲੋੜ ਨਹੀਂ ਹੈਗੀ ਜੀ।
ਹਾਂਜੀ। ਠੀਕ ਹੈ ਬਾਈ।
ਡਿਸਕ ਡਰਾਈਵ ਚ ਹੈ ਜੀ।
ਠੀਕ ਹੈ ਬਾਈ।
ਪੂਰਾ ਸੋਹਣਾ ਪੀਸ ਹੈ ਜੀ। ਇਹਦਾ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਹੈ ਵੀਰੇ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਜਿਹੀ ਕਸਟਮਰ ਦੀ ਡਿਮਾਂਡ ਹੈ, ਮਤਲਬ ਉਹੀ ਚੀਜ਼ ਮਿਲ ਜੂ ਰੇ।
ਹਾਂ, ਉਹੀ ਚੀਜ਼ ਮਿਲ ਜੂ ਬਾਈ ਵੀਰੇ। ਸੋਹਣਾ ਹੀ ਬਹੁਤ ਪਿਆ ਪੀਸ।
ਹਾਂ, ਇਹ ਤਾਂ ਹੈ।
ਪੂਰਾ ਨਗੀਨਾ ਪੀਸ ਪਿਆ ਹੈ।
ਸਹੀ ਹੈ।
ਕੰਡੀਸ਼ਨ ਬਿਲਕੁਲ ਸਾਫ਼ ਹੈ ਬਾਈ।
ਹਾਂ, ਕੰਡੀਸ਼ਨ ਸਾਫ ਹੈ ਵੀਰੇ ਬਿਲਕੁਲ। ਤੇ ਆਹ ਹੈ ਵਹੀਰ ਦਾ ਵੀਰੇ ਆਪਣੇ ਕੋਲ।
ਵਹੀਰ ਸੁਪਰ ਸੀਡਰ।
ਵਹੀਰ ਦਾ ਬਾਈ ਮਾਡਲ ਹੈ ਜੀ। ਤੇ ਇਹਦੇ ਨਾਲ ਬਕਾਇਦਾ ਅੱਠ ਫੁੱਟ ਹੈ ਜੀ, ਬਕਾਇਦਾ ਫੱਟਾ ਵੀ ਹੈਗਾ ਰੂਟਾਵੇਟਰ ਵਾਲਾ ਵੀਰੇ ਇਹਦੇ ਨਾਲ।
ਠੀਕ ਹੈ। ਠੀਕ ਹੈ ਬਾਈ।
ਹਾਂ, ਫੱਟਾ ਵੀ ਰੂਟਾਵੇਟਰ ਵਾਲਾ ਨਾਲ ਹੈ ਵੀਰੇ। ਤੇ ਬਲੇਡ ਹੈਗੇ ਨੇ ਵੀਰੇ ਇਹਦੇ ਅਹ, ਪੈਂਤੀ ਕੁ ਪੈਸੇ ਬਲੇਡ ਨੇ ਵੀਰੇ।
ਠੀਕ ਹੈ। ਠੀਕ ਹੈ।
ਨਾਲ ਦੇ ਪੈਂਤੀ ਕੁ ਪੈਸੇ ਬਲੇਡ ਨੇ।
ਠੀਕ ਹੈ।
ਤੇ ਅੱਠ ਫੁੱਟ ਆ, ਇਹਦੀ ਕੀਮਤ ਹੈ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਵੀਰੇ ਕੀਮਤ, ਫੱਟਾ ਵੀ ਨਾਲ ਦਵਾਂਗੇ ਇਹਦੇ ਤੁਹਾਨੂੰ।
ਜੀ ਬਾਈ ਜੀ।
ਹਾਂਜੀ।
ਜੀ ਬਾਈ।
ਤੇ ਇਹ ਆਇਆ ਵੀ- ਇਹ ਵੀ ਜਗਜੀਤ ਦਾ ਆ ਗਿਆ ਵੀਰੇ।
ਠੀਕ ਹੈ।
ਹਾਂਜੀ, ਅੱਠ ਫੁੱਟ ਹੈ ਜੀ।
ਹਾਂਜੀ।
ਇਹ ਦੇ ਦਾਂਗੇ ਵੀਰੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਰੂਟਾ ਸੁਪਰ ਸੀਡਰ।
ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ ਦਾ, ਡਿਸਕ ਡਰਾਈਵ ਹੈ, ਅੱਠ ਫੁੱਟ ਹੈ ਜੀ।
ਜੀ ਬਾਈ।
ਹਾਂਜੀ, ਤੇ ਬਲੇਡ ਇਹਦੇ ਵੀ ਪੈਂਤੀ ਕੁ ਪੈਸੇ ਨੇ ਬਾਈ।
ਠੀਕ ਹੈ ਬਾਈ, ਠੀਕ ਹੈ।
ਹਾਂ। ਤੇ ਇਹ ਆ ਗਿਆ ਵੀਰੇ ਆਪਣਾ ਕੇ ਐਸ ਦਾ ਜੀ, ਸੱਤ ਫੁੱਟਾ।
ਹਾਂਜੀ।
ਠੀਕ ਹੈ।
ਸੱਤ ਫੁੱਟਾ ਸੁਪਰ ਸੀਡਰ ਹੈ ਜੀ। ਤੇ ਪੂਰਾ ਸੋਹਣਾ ਪੀਸ ਹੈ ਜੀ।
ਹਾਂਜੀ।
ਬਲੇਡ ਹੈਗੇ ਨੇ ਪੈਂਤੀ ਕੁ ਪੈਸੇ ਬਲੇਡ ਨੇ ਬਾਈ, ਜਿਵੇਂ ਜਿ- ਜਿੰਨੀ ਗੱਲ ਕਹਿਤੀ ਉਨੀ ਕਹਾਂਗੇ।
ਉਨੀ ਕਹਾਂਗੇ, ਸਹੀ ਗੱਲ ਹੈ।
ਹਾਂ, ਐ ਨਹੀਂ ਹੈਗਾ ਵੀ ਆਪਦਾ ਲਾ ਕੇ ਹੋਰ ਕੁਝ ਦੱਸਤਾ।
ਹਾਂ, ਇਹ ਤਾਂ ਹੈ ਬਈ, ਸਹੀ ਗੱਲ।
ਪੈਂਤੀ ਪੈਸੇ ਬਲੇਡ ਨੇ ਵੀਰੇ, ਫੱਟਾ ਨਾਲ ਹੈ ਇਹਦੇ।
ਫੱਟਾ ਨਾਲ ਹੈ ਬਾਈ।
ਸੁਪਰ ਸੀਡਰ ਵਾਲਾ ਫੱਟਾ ਨਾਲ, ਰੋਟਾਵੇਟਰ ਵਾਲਾ ਵੀਰੇ। ਉਹ ਫੱਟਾ ਪਿਆ ਹੈ।
ਠੀਕ ਹੈ ਬਾਈ। ਜੀ ਬਾਈ।
ਇਹਦੀ ਕੇ ਐਸ ਦੀ ਹੈ। ਇਹ ਦਵਾਂਗੇ ਵੀਰੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ ਦਾ ਮੁੱਲ ਹੈ ਜੀ, ਬਾਕੀ ਮਾਨਤਾਨ ਜ਼ਰੂਰ ਕਰ ਦਾਂਗੇ ਵੀਰੇ।
ਠੀਕ ਹੈ ਬਾਈ,
ਜਿੰਨਾ ਕੁ ਪੰਜ ਚਾਰ ਹਜ਼ਾਰ ਰੁਪਏ, ਬੜਾ ਫਰਕ ਨਹੀਂ ਪੈਂਦਾ ਵੀਰੇ।
ਜੀ ਬਾਈ, ਜੀ ਬਾਈ।
ਤੇ ਇੱਕ ਉਹ ਖੜਾ ਵੀਰੇ ਆਪਣੇ ਕੋਲੇ, ਇਸ ਮਲੇਰਕੋਟਲਾ ਆ ਗਿਆ ਵੀਰੇ।
ਹਾਂਜੀ।
ਇੱਕੀ ਮਾਡਲ ਹੈ ਇਹ, ਇੱਕ ਲੱਖ ਸੱਠ ਹਜ਼ਾਰ ਦਾ ਹੀ। ਬਲੇਡ ਪੂਰੇ ਵਧੀਆ ਪਏ ਨੇ ਇਹਦੇ ਵੀ।
ਹਾਂ, ਇਹਦੇ ਵਧੀਆ ਪਏ ਪੂਰੇ, ਹਾਂ ਬਾਈ, ਸਹੀ ਗੱਲ।
ਹਾਂ, ਪੂਰੇ ਵਧੀਆ ਬਲੇਡ ਪਏ ਨੇ ਵੀਰੇ ਇਹਦੇ ਵੀ।
ਜੀ ਬਾਈ।
ਹਾਂਜੀ, ਇਹ ਇੱਕ ਲੱਖ ਸੱਠ ਹਜ਼ਾਰ ਦਾ ਜੀ।
ਜੀ ਬਾਈ।
ਤੇ ਜੇ ਕਿਸੇ ਨੇ ਰੂਟਾਵੀਟਰ ਲੈਣਾ ਹੋਵੇ ਵੀਰੇ, ਅੱਠ ਫੁੱਟ ਨੌ ਫੁੱਟਾ।
ਠੀਕ ਹੈ ਬਾਈ।
ਕਈ ਵਾਰ ਟੈਂਕੀ ਵਾਲਾ ਰੂਟਾਵੀਟਰ ਲੈਣਾ ਚਾਹੁੰਦਾ ਕੋਈ ਬੰਦਾ।
ਠੀਕ ਹੈ ਬਾਈ।
ਅੱਠ ਨੌ ਫੁੱਟਾ ਹੈ ਵੀਰੇ।
ਨੌ ਫੁੱਟਾ।
ਵੀਹ ਮਾਡਲ ਹੈ, ਨੌ ਫੁੱਟਾ, ਇੱਕ ਲੱਖ ਪੱਚੀ ਹਜ਼ਾਰ ਦਾ, ਟੈਂਕੀ ਸਮੇਤ ਹੈ ਜੀ।
ਠੀਕ ਹੈ।
ਲੈਂਡ ਫੋਰਸ ਦਾ ਹੈ।
ਠੀਕ ਹੈ ਬਾਈ।
ਹਾਂਜੀ, ਲੈਂਡ ਫੋਰਸ ਦਾ ਜੀ, ਇੱਕ ਲੱਖ ਪੱਚੀ ਹਜ਼ਾਰ ਦਾ ਕੰਪਲੀਟ ਹੈ ਜੀ।
ਠੀਕ ਹੈ ਬਾਈ।
ਤੇ ਇਹ ਵੀ ਲੈਂਡ ਫੋਰਸ ਦਾ ਸੁਪਰ ਸੀਡਰ ਹੈ ਵੀਰੇ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ।
ਠੀਕ ਹੈ ਬਾਈ।
ਹਾਂਜੀ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਆਪਾਂ, ਬਾਕੀ ਮਾਨਤਾਨ ਜ਼ਰੂਰ ਕਰ ਦਾਂਗੇ ਵੀਰੇ।
ਜੀ ਬਾਈ ਜੀ।
ਬਾਕੀ ਜੇ ਕੋਈ ਕਿਸੇ ਵੀ ਕੋਈ ਵੀ ਸੰਦ ਲੈਣਾ ਹੈ, ਲੇਜ਼ਰ ਵੀ ਖੜੇ ਨੇ ਵੀਰੇ, ਉਹ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ। ਦੇਖੋ ਜੀ।
ਜੀ ਬਾਈ, ਜੀ ਬਾਈ।
ਲੇਜ਼ਰ ਖੜੇ ਨੇ, ਸੁਪਰ ਸੀਡਰ ਖੜੇ, ਰੋਟਾਵੇਟਰ, ਸਾਰੀ ਚੀਜ਼ ਮਿਲ ਜੂਗੀ ਤੇ ਪਲਾਊ ਮਿਲ ਜਾਣਗੇ ਜੀ, ਮਲਚਰ ਮਿਲ ਜੂਗਾ, ਸਾਰਾ ਸਮਾਨ ਮਿਲ ਜੂਗਾ A to Z ਆਪਣੇ ਕੋਲ।
ਠੀਕ ਆ ਬਾਈ, ਠੀਕ ਆ। ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ। ਬਾਕੀ ਮੇਰਾ ਇੰਸਟਾਗ੍ਰਾਮ ਪੇਜ ਵੀ ਚੱਲਦਾ ਜੱਸੜ ਐਗਰੋ ਇੰਪਲੀਮੈਂਟ ਦੇ ਨਾਂ ਤੇ ਜੀ, YouTube ਤੇ ਵੀ।
ਉਹ ਮੈਂਸ਼ਨ ਕਰਾਇਆ ਆਪਾਂ ਬਾਈ ਇਹਦੇ ਵਿੱਚ, ਵੀਡੀਓ ਦੇ ਵਿੱਚ ਜੀ।
ਹਾਂਜੀ, ਉਹ ਮੈਂਸ਼ਨ ਕਰ ਦਿਓ ਜੀ, ਕੋਈ ਚੱਕਰ ਨਹੀਂ ਜੀ।
ਜੀ ਬਾਈ ਜੀ, ਜੀ ਬਾਈ।
ਬਾਕੀ ਖ- ਖੇਤੀਬਾੜੀ ਦਾ ਕੋਈ ਵੀ ਸੰਦ ਲੈਣਾ ਹੋਵੇ ਵੀਰੇ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ ਜੀ।
ਹਾਂਜੀ।
ਜੀ ਬਾਈ।
ਹਾਂਜੀ।
ਕੋਈ ਵੀ ਜ਼ਿਮੀਂਦਾਰ ਨੇ ਫੋਨ ਕਰ, ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਵੀਹ ਚੌਂਤੀ ਅੱਠ ਸੌ ਚੌਂਹਠ ਨੰਬਰ ਹੈ ਵੀਰੇ ਆਪਣਾ, ਆਹੀ ਪਰਸਨਲ ਨੰਬਰ ਹੈ ਵੀਰੇ ਆਪਣਾ।
ਜੀ ਬਾਈ। ਜੀ।
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਤੇ ਜਿਹੜੇ ਬ- ਦੂਰੋਂ ਆਉਂਦੇ ਨੇ ਵੀਰੇ, ਆਪਣੀ ਲੋਕੇਸ਼ਨ ਵੀ ਮੰਗਾ ਸਕਦਾ, ਆਪਾਂ ਨੂੰ WhatsApp ਤੇ ਲੋਕੇਸ਼ਨ ਲਿਖ ਕੇ ਭੇਜ ਦਿਓ, ਅਸੀਂ ਲੋਕੇਸ਼ਨ ਵੀ ਪਾ ਦਾਂ, ਕਰੰਟ ਲੋਕੇਸ਼ਨ ਪਾ ਦਿਆ ਕਰਾਂਗੇ ਜੀ।
ਜੀ ਬਾਈ।
ਠੀਕ ਹੈ ਜੀ, ਓਕੇ ਵੀਰੇ, ਧੰਨਵਾਦ।
ਠੀਕ ਆ ਬਾਈ, ਠੀਕ ਆ ਬਾਈ। ਧੰਨਵਾਦ ਜੀ ਤੁਹਾਡਾ।